ਕਿਸ ਤਰੀਕੇ ਦੇ ਨਾਲ ਡਰੱਗ ਮਾਫੀਆ ਨੂੰ, ਡਰੱਗ ਕਾਰਟਲਸ ਨੂੰ, ਜਿਹਦੇ ਕਿ ਸਰਗਨਾ ਲੰਬੇ ਸਮੇਂ ਤੋਂ ਬਿਕਰਮਜੀਤ ਸਿੰਘ ਮਜੀਠੀਆ ਰਹੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਨੇ ਤਾਂ ਚਲੋ ਉਹਨਾਂ ਦਾ ਆਪਦਾ ਹਿੱਸਾ ਨੇ ਉਹ, ਕਾਂਗਰਸ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਿੱਠ ਪਿੱਛੇ ਖੜਦੀ ਰਹੀ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਆਉਂਦੀ ਰਹੀ ਹੈ। ਅੱਜ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਔਰ ਇੱਕ ਨਵੀਂ ਗੱਲ ਹੈ ਜਿਹੜੀ ਡਿਵੈਲਪਮੈਂਟ ਹੈ ਉਹ ਸਾਹਮਣੇ ਆਈ ਹੈ ਕਿ ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਡੇਟਾ ਮੰਗਿਆ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ ਐਫਆਈਆਰ ਦਰਜ ਹੋਈ ਹੈ, ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ, ਕਿਉਂਕਿ ਇਕੱਲੇ ਪੰਜਾਬ ਦਾ ਨਹੀਂ, ਇਹ ਪੂਰੇ ਦੇਸ਼ ਦਾ ਮਸਲਾ ਜੋ ਐਨਸੀਬੀ ਕਹਿ ਰਹੀ ਹੈ। ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਬਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ, ਉਹਨਾਂ ਦਾ ਤਰੀਕਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਬੀਜੇਪੀ, ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ